Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਸ਼ਹਿਰ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਹਜ਼ਾਰਾਂ ਵਰਕਰਾਂ ਸਮੇਤ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਮਾਰਚ ਦੀ ਅਗਵਾਈ ਵਿੱਚ ਵਿਸ਼ੇਸ਼ ਤੌਰ ਤੇ ਇਮਾਨ ਸਿੰਘ ਮਾਨ, ਸਪੁੱਤਰ ਸਿਮਰਨਜੀਤ ਸਿੰਘ ਮਾਨ ਦੇ ਅਤੇ ਹਰਜੀਤ ਸਿੰਘ ਸੰਧੂ ਬਲੇਰ, ਉਪਕਾਰ ਸਿੰਘ ਸੰਧੂ, ਗੁਰਿੰਦਰ ਸਿੰਘ ਲਾਡੀ ਸ਼ਹਿਰੀ ਪ੍ਰਧਾਨ ਤੋਂ ਸੈਂਕੜੇ ਆਗੂ ਵੀ ਸ਼ਾਮਿਲ ਸਨ। ਇਸ ਮੌਕੇ ਤੇ ਸੱਚੇ ਸੌਦੇ ਵਾਲੇ ਸਾਧ ਨੂੰ ਵਾਰ-ਵਾਰ ਪੈਰੋਲ ਦੇਣ ਦੀ ਸਖਤ ਨਿੰਦਾ ਕੀਤੀ ਗਈ। ਉੱਥੇ ਹੀ ਲੰਮੇ ਸਮੇਂ ਤੋਂ ਜੋ ਬੰਦੀ ਸਿੰਘ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹਨ, ਉਹਨਾਂ ਨੂੰ ਹਾਲੇ ਤੱਕ ਕੇਂਦਰ ਸਰਕਾਰ ਰਿਹਾ ਨਹੀਂ ਕਰ ਰਹੀ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਨੈਸ਼ਨਲ ਪਾਰਟੀਆਂ ਹਮੇਸ਼ਾ ਹੀ ਸਿੱਖਾਂ ਦੇ ਹੱਕ ਵਿੱਚ ਨਹੀਂ ਹਨ, ਜੋ ਆਉਂਦੀਆਂ ਚਾਰ ਵਿਧਾਨ ਸਭਾ ਚੋਣਾਂ ਡੇਰਾ ਬਾਬਾ ਨਾਨਕ, ਹੁਸ਼ਿਆਰਪੁਰ, ਬਰਨਾਲਾ ਤੇ ਗਿੱਦੜਬਾਹਾ ਸਮੇਤ ਚੋਣਾਂ ਲੜਨ ਜਾ ਰਹੀ ਹੈ। ਜਲਦੀ ਹੀ ਹਮਖਿਆਲੀ ਪਾਰਟੀ ਨਾਲ ਗੱਠਜੋੜ ਕਰਨ ਬਾਰੇ ਸੋਚਿਆ ਜਾ ਰਿਹਾ ਹੈ। ਇਸ ਰੋਸ ਮਾਰਚ ਗਾਂਧੀ ਪਾਰਕ ਤੋਂ ਰਵਾਨਾ ਹੋ ਕੇ ਵੱਖ-ਵੱਖ ਬਾਜ਼ਾਰਾਂ ਰਾਹੀਂ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਸਰਾਂ ਵਿਖੇ ਸਮਾਪਤ ਹੋਇਆ। ਤੁਸੀਂ ਵੀ ਦੇਖੋ ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਵਿਸ਼ੇਸ਼ ਰਿਪੋਰਟ।
ਇਹ ਜਦੋਂ ਚੰਨੀ ਸਾਹਿਬ ਸਾਡੇ ਚੀਫ ਮਿਨਿਸਟਰ ਤੇ ਹੁਣ ਪਾਰਲੀਮੈਂਟ ਦੇ ਮੈਂਬਰ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਛੁਡਾਇਆ ਜਾਵੇ, ਕਿਉਂ ਕਰਕੇ ਉਹ ਮੈਂਬਰ ਪਾਰਲੀਮੈਂਟ ਨੇ, ਪਰ ਕਾਂਗਰਸ ਦੇ ਜਿਹੜੇ ਜਨਰਲ ਸੈਕਟਰੀ ਹੈ ਜੈ ਰਾਮ ਰਮੇਸ਼ ਜੀ, ਉਹਨਾਂ ਨੇ ਕਿਹਾ ਨਹੀਂ, ਇਹ ਚੰਨੀ ਸਾਹਿਬ ਦੇ ਨਿੱਜੀ ਖਿਆਲ ਹੋ ਸਕਦੇ ਹੈ, ਸਾਡੀ ਪਾਰਟੀ ਦੇ ਨਹੀਂ ਹੈ। ਦੇਖੋ ਕਿੰਨੀ ਸਿੱਖ ਕੌਮ ਦੇ ਨਾਲ ਜ਼ਹਿਰ ਭਰਿਆ ਹੋਇਆ ਇਹਨਾਂ ਲੋਕਾਂ ਦੇ ਵਿੱਚ ਕਿ ਸਿੱਖਾਂ ਦੀ ਗੱਲ ਨਹੀਂ ਹੋਣ ਦੇਣੀ।
ਇੱਕ ਹੋਰ ਜੀ, ਐਸਜੀਪੀਸੀ ਦੀ ਚੋਣਾਂ ਆ ਰਹੀਆਂ, ਵਾਰ-ਵਾਰ ਲੇਟ ਕਰਾ ਰਹੇ, ਇਹਦਾ ਕੀ ਕਹਿਣਾ ਚਾਹੁੰਦੇ?
ਇਹੀ ਤਾਂ ਗੱਲ ਹੈ ਨੇ ਕਿ ਸਿੱਖਾਂ ਦੇ ਪਾਰਲੀਮੈਂਟ ਦਾ ਹੱਕ ਹੀ ਨਹੀਂ ਰਿਹਾ, ਜਮਹੂਰੀਅਤ ਦਾ। ਸਾਡਾ ਤਾਂ ਸਾਰੇ ਹੱਕ ਮਾਰੇ ਗਏ ਹੈ। ਜਮਹੂਰੀਅਤ ਦਾ ਹੱਕ, ਇਹ ਸਭ ਤੋਂ ਪੁਰਾਣੀ ਪਾਰਲੀਮੈਂਟ ਹੈ ਏਸ਼ੀਆ 'ਚ, 1925 ਦੇ ਵਿੱਚ ਸਥਾਪਿਤ ਹੋਈ ਸੀ। ਸਾਰੇ ਏਸ਼ੀਆ ਦੇ ਵਿੱਚ 1925 ਦੇ ਵਿੱਚ ਕੋਈ ਪਾਰਲੀਮੈਂਟ ਨਹੀਂ ਸੀਗੀ। ਤੇ ਇਹ ਜਿਹੜੀ ਇਲੈਕਸ਼ਨ ਹੈ, ਇਹਦੇ ਵਿੱਚ ਪਹਿਲੀ ਵਾਰੀ ਦੁਨੀਆ ਦੇ ਵਿੱਚ ਬੀਬੀਆਂ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਗਿਆ ਸੀਗਾ। 1925 ਦੇ ਵਿੱਚ ਅਮਰੀਕਨ ਮੇਮਾਂ, ਅੰਗਰੇਜ਼ਾਂ ਦੀਆਂ, ਵਲੈਤ ਦੀਆਂ ਮੇਮਾਂ ਦੁਕਾਨਾਂ ਨੂੰ ਪੱਥਰ ਮਾਰ ਰਹੀਆਂ ਸੀਗੀਆਂ ਕਿ ਸਾਨੂੰ ਹੱਕ ਕਿਉਂ ਨਹੀਂ ਦਿੱਤਾ। ਪਰ ਐਸਜੀਪੀਸੀ ਦੇ ਲਈ ਬੀਬੀਆਂ ਨੂੰ ਹੱਕ ਦਿੱਤਾ ਗਿਆ 1925 ਦੇ ਵਿੱਚ। ਪਰ ਸਾਡੀ ਤਾਂ ਹਿੰਦੂਤਵਾ ਨੇ ਜਮਹੂਰੀਅਤ ਮਾਰਤੀ ਹੈ। ਹੁਣ ਤੁਸੀਂ ਪੁੱਛੋਗੇ, ਹੁਣ ਤੁਸੀਂ ਜਾ ਕੇ ਤਿਰੰਗੇ ਨੂੰ ਜੈ ਰਾਮ ਜੀ ਕਹੋਗੇ ਕਿ ਜੈ ਹਿੰਦ ਜੀ ਕਹੋਗੇ, ਸਾਡੇ ਲਈ ਮੁਸ਼ਕਲ ਹੋ ਗਿਆ।
ਜਿਹੜੀ ਆ ਰਹੀ ਹੈ ਵਿਧਾਨ ਸਭਾ ਦੀ 4 ਜਿਮਨੀ ਚੋਣ।
ਹਾਂ ਹਾਂ।
ਤੇ ਪਿੰਡਾਂ ਦੀ ਪੰਚਾਇਤਾਂ ਦੀ ਚੋਣਾਂ ਆ ਰਹੀਆਂ, ਉਹਨਾਂ 'ਚ ਉਮੀਦਵਾਰ ਖੜੇ ਕਰਨਾ ਕੋਈ?
ਹਾਂ, ਅਸੀਂ ਕਰ ਰਹੇ ਹਾਂ ਜੀ ਇਹ, ਪਰ ਇਹ ਪਾਰਟੀ ਦੇ ਜਨਰਲ ਸੈਕਟਰੀਆਂ ਨੇ ਫੈਸਲਾ ਕਰਨਾ ਹੈ ਕਿ ਡੇਰਾ ਬਾਬਾ ਨਾਨਕ ਕੌਣ ਖੜਾ ਹੋਊਗਾ, ਬਰਨਾਲਾ ਕੌਣ ਖੜਾ ਹੋਊਗਾ ਤੇ ਗਿੱਦੜਬਾਹੇ ਕੌਣ ਖੜਾ ਹੋਊਗਾ ਤੇ ਉਧਰ ਹੁਸ਼ਿਆਰਪੁਰ ਦੇ ਵਿੱਚ ਕਿਹੜਾ ਖੜਾ ਹੋਊਗਾ। ਸ਼ਾਇਦ ਅਸੀਂ ਕਿਸੇ ਪਾਰਟੀ ਨਾਲ ਸਮਝੌਤਾ ਵੀ ਕਰ ਸਕਦੇ ਹਾਂ, ਜਿਹਦੇ ਨਾਲ ਜਿੱਥੇ ਉਹਨਾਂ ਦਾ ਜ਼ੋਰ ਹੈ ਉਹ ਸੀਟ ਤੇ ਉਹ ਲੜ ਲੈਣ, ਜਿਹੜੀਆਂ ਸੀਟਾਂ ਤੇ ਸਾਡਾ ਜ਼ੋਰ ਹੈ ਅਸੀਂ ਲੜ ਲਈਏ।
ਸਾਹਿਬ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਦੇਖੋ ਨਾ, ਹੁਣ ਇਹ ਇੱਕ ਬਾਪੂ ਹੈਗਾ ਇਹ ਆਸਾਰਾਮ ਬਾਪੂ, ਉਸ ਨੂੰ ਰਾਜਸਥਾਨ ਦੀ ਹਾਈ ਕੋਰਟ ਨੇ ਇਲਾਜ ਕਰਨ ਦੇ ਲਈ ਮਹਾਰਾਸ਼ਟਰ ਭੇਜਤਾ। ਉਸ ਨੇ ਵੀ ਜਬਰ ਜਨਾਹ ਰੇਪ ਕੀਤਾ ਸੀਗਾ, ਉਹਨੂੰ ਵੀ ਉਮਰ ਕੈਦ ਹੋਈ ਹੋਈ ਹੈ। ਸਰਸੇ ਵਾਲੇ ਨੇ ਵੀ ਜਬਰ ਜਨਾਹ, ਰੇਪ ਤੇ ਕਤਲ ਕੀਤੇ ਹੈ, ਉਸ ਨੂੰ ਵੀ ਫਰਲੋ ਹਰਿਆਣਾ ਸਰਕਾਰ ਨੇ ਦੇਤੀ ਹੈ। ਇਹਦਾ ਮਤਲਬ ਹੈ ਕਿ ਜਿੱਥੋਂ ਤੱਕ ਹਿੰਦੂ ਹੈਗੇ ਹੈ ਤੇ ਜਿਹੜੀਆਂ ਅਦਾਲਤਾਂ ਹੈਗੀਆਂ, ਉਹ ਹਿੰਦੂਆਂ ਦੇ ਪੱਖ ਦੇ ਵਿੱਚ ਸਰਕਾਰਾਂ ਫੈਸਲੇ ਕਰ ਰਹੀਆਂ, ਪਰ ਸਿੱਖ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਹੈਗੇ ਹੈ। ਹੁਣ ਆਪਣਾ ਅੰਮ੍ਰਿਤਪਾਲ ਸਿੰਘ ਹੈ, ਜਿਹੜੇ ਆਪਣੇ ਸਾਬਕਾ ਚੀਫ ਮਿਨਿਸਟਰ ਸਾਹਿਬ ਸੀਗੇ ਇਹ ਚੰਨੀ ਸਾਹਿਬ, ਉਹ ਹੁਣ ਐਮਪੀ ਹੈ। ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਐਮਪੀ ਬਣ ਗਏ ਆ, ਉਹਨੂੰ ਛੱਡ ਦੇਣਾ ਚਾਹੀਦਾ। ਪਰ ਜਿਹੜਾ ਕਾਂਗਰਸ ਦਾ ਜਨਰਲ ਸੈਕਟਰੀ ਸੀ, ਉਸ ਨੇ ਕਿਹਾ ਕਿ ਇਹ ਚੰਨੀ ਸਾਹਿਬ ਦੇ ਨਿੱਜੀ ਅਲਫਾਜ਼ ਹੋ ਸਕਦੇ ਹੈ, ਪਰ ਇਹ ਪਾਰਟੀ ਦੀ ਪਾਲਿਸੀ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਜਾਵੇ। ਪਰ ਆਪਣੇ ਸਿੱਖ ਕੌਮ ਜਿਹੜੀ ਬਹੁਗਿਣਤ ਹੈਗੀ ਹੈ ਪੰਜਾਬ 'ਚ, ਇਹਨਾਂ ਨੇ 7 ਕਾਂਗਰਸ ਦੇ ਐਮਪੀ ਜਿਤਾਤੇ ਹੈ। ਮੇਰਾ ਮਤਲਬ ਹੈ ਕਿ ਸਿੱਖ ਕੌਮ ਨੂੰ ਅਜੇ ਤੱਕ ਆਪਣੀ ਕੌਮੀਅਤ ਨਹੀਂ ਆਈ, ਅਜੇ ਇਹ ਹਿੰਦੂਤਵਾ ਦੇ ਦਬਾਅ ਥੱਲੇ ਆ ਕੇ ਬੀਜੇਪੀ ਤੇ ਹੋਰ ਕਾਂਗਰਸ ਨੂੰ ਵੋਟਾਂ ਪਾ ਦਿੰਦੇ ਆ।
ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਇਹ ਸਾਡੀ ਕੋਈ ਵੀ ਆਜ਼ਾਦੀ ਨਹੀਂ, ਕਿਉਂਕਿ ਸਾਡੀਆਂ ਸਿੱਖ ਕੌਮ ਨੂੰ ਨਾ ਤਾਂ 1984 ਦਾ ਇਨਸਾਫ ਮਿਲਿਆ, ਨਾ ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ, ਨਾ ਹੀ ਬੰਦੀ ਸਿੰਘ ਰਿਹਾ ਕੀਤੇ ਗਏ ਆ। ਤੇ ਸਾਡੇ ਜਿੱਥੇ ਕੌਮ ਨੂੰ ਟਾਰਗੇਟ ਕੀਤਾ ਜਾਂਦਾ ਹੈ, ਹਰ ਕੋਈ ਦੇਸ਼ ਆਪਣੇ ਵਸਿੰਦਿਆਂ ਦੀ ਭਲਾ ਚਾਹੁੰਦਾ ਹੈ ਤੇ ਉਹਨਾਂ ਨੂੰ ਸਹੂਲਤਾਂ ਦਿੰਦਾ ਹੈ, ਪਰ ਸਾਡੀ ਕੌਮ ਨੂੰ ਖਤਮ ਕਰਨ ਦਾ ਹਕੂਮਤ ਯਤਨ ਕਰ ਰਹੀ ਹੈ। ਸੋ ਸਾਡਾ ਦਰਬਾਰ ਸਾਹਿਬ ਵੀ ਢਾਹ ਤਾ, ਸਾਡਾ ਅਕਾਲ ਤਖਤ ਸਾਹਿਬ ਵੀ ਢਾਹ ਢੇਰੀ ਕੀਤਾ, ਪਰ ਸਾਨੂੰ ਜਿਹੜਾ ਵਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ ਤੇ ਅਸੀਂ ਹਰ ਸਾਲ ਆਜ਼ਾਦੀ ਨਹੀਂ, ਬਲੈਕ ਡੇ ਮਨਾਉਂਦੇ ਹਾਂ। ਤੇ ਅੱਜ ਵੀ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜਿਹੜਾ ਇੱਕ ਪਾਰਕ ਦੇ ਵਿੱਚੋਂ ਸ਼ੁਰੂ ਕਰਕੇ ਦਰਬਾਰ ਸਾਹਿਬ ਦੀ ਦਰਸ਼ਨੀ ਡਿਉਢੀ 'ਚ ਜਾ ਕੇ ਅਰਦਾਸ ਕਰਨੀ ਹੈ, ਉਹ ਆਪਣੀ ਆਜ਼ਾਦੀ ਦੀ ਕਰਨੀ ਹੈ ਕਿ ਜਿਸ ਤਰ੍ਹਾਂ ਕੌਮ ਨੂੰ, ਇਹਨਾਂ ਨੂੰ ਹਿੰਦੂਤਵ ਨੂੰ ਆਜ਼ਾਦੀ ਹੈ ਤੇ ਦੂਜੀਆਂ ਕੌਮਾਂ ਨੂੰ ਆਜ਼ਾਦੀ ਹੈ, ਸਿੱਖ ਕੌਮ ਨੂੰ ਵੀ ਆਜ਼ਾਦੀ ਬਿਲਕੁਲ ਚਾਹੀਦੀ ਹੈ। ਸੋ ਇਸ ਕਰਕੇ ਸਾਰੇ ਕੌਮਾਂ ਦਾ ਭਲਾ ਚਾਹੁੰਦੀ ਕੌਮ ਹੈ, ਸਰਬੱਤ ਦਾ ਭਲਾ ਚਾਹੁੰਦੀ ਹੈ, ਇਹ ਆਜ਼ਾਦੀ ਵਾਸਤੇ ਅੱਜ ਮਾਰਚ ਕਰੂਗੀ।
ਵਾਰ-ਵਾਰ।